ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਿਵੇਂ ਬਣਿਆ ਕੈਨੇਡਾ ਵਿੱਚ ਪੰਜਾਬੀ ਮੁੰਡਾ ਕਰੋੜਪਤੀ, ਅਸਲ ਸੱਚ ਤੁਹਾਨੂੰ ਕਰ ਦੇਵੇਗਾ ਹੈਰਾਨ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਪੰਜਾਬੀ ਮੁੰਡੇ ਬਾਰੇ ਜਿਸ ਨੇ ਪੰਜਾਬ ਦੇ ਛੋਟੇ ਜਿਹੇ ਪਿੰਡ ਵਿੱਚੋਂ ਨਿਕਲ ਕੇ ਕੈਨੇਡਾ ਵਿੱਚ ਆਪਣੀ ਕਿਸਮਤ ਬਦਲ ਲਈ। ਉਸ ਨੂੰ ਨਾਂ ਹੈ ਗੁਰਜੋਤ ਸਿੰਘ, ਇੱਕ ਆਮ ਜਿਹਾ ਨੌਜਵਾਨ ਜਿਸ ਨੇ ਸੁਪਨੇ ਵੇਖੇ ਸਨ ਵੱਡੇ, ਪਰ ਜ਼ਿੰਦਗੀ ਨੇ ਉਸ ਨੂੰ ਬਹੁਤ ਸਾਰੇ ਰੁਕਾਵਟਾਂ ਵਿੱਚ ਪਾ ਦਿੱਤਾ। ਪਿੰਡ ਵਿੱਚ ਉਸ ਦੇ ਪਿਤਾ ਜੀ ਛੋਟੀ ਜਿਹੀ ਕਿਰਾਣੇ ਦੀ ਦੁਕਾਨ ਚਲਾਉਂਦੇ ਸਨ। ਮਾਂ ਜੀ ਘਰ ਸੰਭਾਲਦੀਆਂ ਅਤੇ ਗੁਰਜੋਤ ਪੜ੍ਹਾਈ ਵਿੱਚ ਚੰਗਾ ਸੀ, ਪਰ ਪੈਸੇ ਨਹੀਂ ਸਨ ਕਿ ਵੱਡੀ ਯੂਨੀਵਰਸਿਟੀ ਵਿੱਚ ਜਾ ਸਕੇ। ਉਹ ਰਾਤਾਂ ਨੂੰ ਜਾਗ ਕੇ ਸੋਚਦਾ ਸੀ ਕਿ ਕੈਨੇਡਾ ਜਾ ਕੇ ਵੱਡਾ ਆਦਮੀ ਬਣੇਗਾ, ਪਰ ਵੀਜ਼ਾ ਲਈ ਪੈਸੇ ਕਿੱਥੋਂ ਆਉਣੇ ਸਨ। ਫਿਰ ਇੱਕ ਦਿਨ ਉਸ ਨੇ ਆਪਣੇ ਪਿੰਡ ਦੇ ਇੱਕ ਅੰਕਲ ਨੂੰ ਵੀਡੀਓ ਕਾਲ ਕੀਤੀ ਜੋ ਕੈਨੇਡਾ ਵਿੱਚ ਰਹਿੰਦੇ ਸਨ ਅਤੇ ਉਹਨਾਂ ਨੇ ਗੁਰਜੋਤ ਨੂੰ ਉਤਸ਼ਾਹਿਤ ਕੀਤਾ। ਗੁਰਜੋਤ ਨੇ ਆਪਣੇ ਪਿਤਾ ਜੀ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਜ਼ਮੀਨ ਵੇਚ ਕੇ ਪੈਸੇ ਜੋੜੇ। ਪਰ ਵੀਜ਼ਾ ਮਿਲਣ ਵਿੱਚ ਵੀ ਬਹੁਤ ਮੁਸ਼ਕਲ ਆਈ, ਕਈ ਵਾਰ ਰਿਜੈਕਟ ਹੋਇਆ, ਪਰ ਗੁਰਜੋਤ ਨੇ ਹਾਰ ਨਾ ਮੰਨੀ। ਆਖਿਰਕਾਰ 2015 ਵਿੱਚ ਉਹ ਕੈਨੇਡਾ ਪਹੁੰਚ ਗਿਆ। ਟੋਰਾਂਟੋ ਵਿੱਚ ਇੱਕ ਛੋਟੇ ਜਿਹੇ ਫਲੈਟ ਵਿੱਚ ਰਹਿਣ ਲੱਗਾ, ਜਿੱਥੇ ਉਹ ਆਪਣੇ ਰੂਮਮੇਟ ਨਾਲ ਸਾਂਝਾ ਕਰਦਾ ਸੀ। ਪਹਿਲੇ ਦਿਨਾਂ ਵਿੱਚ ਉਸ ਨੂੰ ਬਹੁਤ ਯਾਦ ਆਉਂਦੀ ਸੀ ਘਰ ਦੀ, ਮਾਂ ਦੇ ਹੱਥਾਂ ਦੀ ਰੋਟੀ ਅਤੇ ਪਿੰਡ ਦੀ ਹਵਾ। ਉਹ ਸੋਚਦਾ ਸੀ ਕਿ ਕੀ ਉਹ ਵਾਪਸ ਚਲਾ ਜਾਵੇ, ਪਰ ਫਿਰ ਉਸਨੇ ਆਪਣੇ ਸੁਪਨੇ ਨੂੰ ਯਾਦ ਕੀਤਾ ਅਤੇ ਮਿਹਨਤ ਸ਼ੁਰੂ ਕਰ ਦਿੱਤੀ। ਉਸਨੇ ਫੈਕਟਰੀ ਵਿੱਚ ਨੌਕਰੀ ਕੀਤੀ, ਜਿੱਥੇ ਠੰਡ ਵਿੱਚ ਘੰਟੇ ਭਰ ਕੰਮ ਕਰਨਾ ਪੈਂਦਾ ਸੀ। ਪੈਰ ਜੰਮ ਜਾਂਦੇ ਸਨ, ਪਰ ਉਹ ਰੁਕਦਾ ਨਹੀਂ ਸੀ। ਇੱਕ ਵਾਰ ਉਸ ਨੂੰ ਬਿਮਾਰੀ ਹੋ ਗਈ ਅਤੇ ਹਸਪਤਾਲ ਵਿੱਚ ਪੈਸੇ ਨਹੀਂ ਸਨ, ਫਿਰ ਵੀ ਉਸਨੇ ਆਪਣੇ ਘਰ ਨੂੰ ਨਹੀਂ ਦੱਸਿਆ ਕਿ ਉਹਨਾਂ ਨੂੰ ਚਿੰਤਾ ਨਾ ਹੋਵੇ। ਇਹ ਕਹਾਣੀ ਤੁਹਾਨੂੰ ਰੁਲਾ ਦੇਵੇਗੀ, ਕਿਉਂਕਿ ਗੁਰਜੋਤ ਵਾਂਗ ਹਜ਼ਾਰਾਂ ਨੌਜਵਾਨ ਅਜਿਹੇ ਸੰਘਰਸ਼ ਕਰਦੇ ਹਨ, ਪਰ ਉਹਨਾਂ ਦੀਆਂ ਕਹਾਣੀਆਂ ਨਹੀਂ ਸੁਣੀਆਂ ਜਾਂਦੀਆਂ। ਉਸਨੇ ਆਪਣੇ ਅੰਦਰ ਇੱਕ ਅੱਗ ਜਗਾਈ ਅਤੇ ਸੋਚਿਆ ਕਿ ਇੱਕ ਦਿਨ ਉਹ ਆਪਣੇ ਪਿੰਡ ਵਾਪਸ ਜਾ ਕੇ ਸਭ ਨੂੰ ਮਾਣ ਕਰਵਾਏਗਾ। ਇਹ ਪਹਿਲਾ ਹਿੱਸਾ ਤੁਹਾਨੂੰ ਗੁਰਜੋਤ ਦੇ ਸੰਘਰਸ਼ ਨਾਲ ਜੋੜ ਦੇਵੇਗਾ ਅਤੇ ਅੱਗੇ ਵੀ ਹੈਰਾਨ ਕਰਨ ਵਾਲੇ ਰਾਜ਼ ਹਨ ਜੋ ਤੁਹਾਨੂੰ ਰੋਕ ਨਹੀਂ ਸਕਣਗੇ। ਗੁਰਜੋਤ ਕੈਨੇਡਾ ਪਹੁੰਚ ਕੇ ਪਹਿਲਾਂ ਤਾਂ ਬਹੁਤ ਖੁਸ਼ ਹੋਇਆ, ਪਰ ਜਲਦੀ ਹੀ ਸੱਚਾਈ ਸਾਹਮਣੇ ਆ ਗਈ। ਉਸ ਨੂੰ ਨੌਕਰੀ ਮਿਲੀ ਇੱਕ ਗੈਸ ਸਟੇਸ਼ਨ ਤੇ, ਜਿੱਥੇ ਰਾਤ ਦੀ ਸ਼ਿਫਟ ਕਰਨੀ ਪੈਂਦੀ ਸੀ ਅਤੇ ਠੰਡ ਵਿੱਚ ਬਾਹਰ ਖੜ੍ਹੇ ਰਹਿਣਾ ਪੈਂਦਾ ਸੀ। ਉਹ ਯਾਦ ਕਰਦਾ ਸੀ ਆਪਣੇ ਪਿੰਡ ਵਿੱਚ ਗਰਮੀਆਂ ਵਿੱਚ ਖੇਤਾਂ ਵਿੱਚ ਕੰਮ ਕਰਨਾ, ਪਰ ਇੱਥੇ ਬਰਫ਼ ਨੇ ਉਸ ਨੂੰ ਤੋੜ ਕੇ ਰੱਖ ਦਿੱਤਾ। ਇੱਕ ਵਾਰ ਉਸਨੇ ਆਪਣੇ ਬੌਸ ਨਾਲ ਗੱਲ ਕੀਤੀ ਕਿ ਉਹ ਵੱਧ ਸਮਾਂ ਕੰਮ ਕਰਨਾ ਚਾਹੁੰਦਾ ਹੈ, ਤਾਂ ਬੌਸ ਨੇ ਹੱਸ ਕੇ ਕਿਹਾ ਕਿ ਤੂੰ ਨਵਾਂ ਆਇਆ ਹੈ, ਅਜੇ ਤਾਂ ਤੂੰ ਜਾਣਦਾ ਨਹੀਂ ਕਿ ਇੱਥੇ ਜ਼ਿੰਦਗੀ ਕਿੰਨੀ ਸਖਤ ਹੈ। ਗੁਰਜੋਤ ਨੇ ਉਸ ਨੂੰ ਨਹੀਂ ਮੰਨਿਆ ਅਤੇ ਡਬਲ ਸ਼ਿਫਟਾਂ ਕਰਨ ਲੱਗ ਪਿਆ।
ਉਸਨੇ ਪੈਸੇ ਜੋੜ ਕੇ ਆਪਣੇ ਘਰ ਭੇਜੇ ਤਾਂ ਮਾਂ ਜੀ ਨੇ ਰੋ ਕੇ ਕਿਹਾ ਕਿ ਬੇਟਾ, ਤੂੰ ਆਪਣੇ ਲਈ ਵੀ ਰੱਖ ਲੈ, ਪਰ ਉਸਨੇ ਕਿਹਾ ਕਿ ਮੈਂ ਠੀਕ ਹਾਂ। ਫਿਰ ਉਸਨੇ ਸੋਚਿਆ ਕਿ ਨੌਕਰੀ ਨਾਲ ਤਾਂ ਕਦੇ ਵੱਡਾ ਨਹੀਂ ਬਣ ਸਕੇਗਾ, ਉਸ ਨੂੰ ਕੁਝ ਨਵਾਂ ਕਰਨਾ ਚਾਹੀਦਾ ਹੈ। ਉਸਨੇ ਆਪਣੇ ਰੂਮਮੇਟ ਨਾਲ ਗੱਲ ਕੀਤੀ, ਜੋ ਵੀ ਪੰਜਾਬੀ ਸੀ, ਅਤੇ ਉਹਨਾਂ ਨੇ ਮਿਲ ਕੇ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਿਆ। ਪਰ ਪੈਸੇ ਨਹੀਂ ਸਨ, ਤਾਂ ਗੁਰਜੋਤ ਨੇ ਬੈਂਕ ਤੋਂ ਲੋਨ ਲੈਣ ਦੀ ਕੋਸ਼ਿਸ਼ ਕੀਤੀ, ਪਰ ਰਿਜੈਕਟ ਹੋ ਗਿਆ ਕਿਉਂਕਿ ਉਸ ਕੋਲ ਕ੍ਰੈਡਿਟ ਹਿਸਟਰੀ ਨਹੀਂ ਸੀ। ਇਹ ਵੇਲਾ ਉਸ ਲਈ ਬਹੁਤ ਮੁਸ਼ਕਲ ਸੀ। ਉਹ ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ ਅਤੇ ਸੋਚਦਾ ਸੀ ਕਿ ਕੀ ਉਹ ਗਲਤ ਫੈਸਲਾ ਲੈ ਲਿਆ ਹੈ। ਪਰ ਫਿਰ ਉਸ ਨੂੰ ਯਾਦ ਆਈ ਆਪਣੀ ਬਚਪਨ ਦੀ ਗੱਲ, ਜਦੋਂ ਉਹ ਪਿੰਡ ਵਿੱਚ ਆਪਣੇ ਦੋਸਤਾਂ ਨਾਲ ਖੇਡਦਾ ਸੀ ਅਤੇ ਕਹਿੰਦਾ ਸੀ ਕਿ ਇੱਕ ਦਿਨ ਵੱਡਾ ਬਿਜ਼ਨਸਮੈਨ ਬਣਾਂਗਾ। ਉਸਨੇ ਆਪਣੇ ਅੰਦਰ ਤਾਕਤ ਭਰੀ ਅਤੇ ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕੀਤੇ, ਜਿਵੇਂ ਕਿ ਵੀਕਐਂਡ ਤੇ ਫੂਡ ਸਟਾਲ ਲਗਾਉਣਾ, ਜਿੱਥੇ ਉਹ ਪੰਜਾਬੀ ਖਾਣੇ ਵੇਚਦਾ ਸੀ। ਲੋਕਾਂ ਨੂੰ ਉਸ ਦੇ ਸਮੋਸੇ ਅਤੇ ਚਾਹ ਪਸੰਦ ਆਉਂਦੇ ਸਨ ਅਤੇ ਧੀਰੇ-ਧੀਰੇ ਉਸਨੇ ਪੈਸੇ ਜੋੜੇ। ਇੱਕ ਵਾਰ ਇੱਕ ਕੈਨੇਡੀਅਨ ਆਦਮੀ ਨੇ ਉਸ ਨੂੰ ਪੁੱਛਿਆ ਕਿ ਤੂੰ ਇਹ ਖਾਣਾ ਕਿੱਥੋਂ ਸਿੱਖਿਆ, ਤਾਂ ਗੁਰਜੋਤ ਨੇ ਮੁਸਕਰਾ ਕੇ ਕਿਹਾ ਕਿ ਮਾਂ ਦੇ ਹੱਥਾਂ ਤੋਂ। ਇਹ ਗੱਲਾਂ ਤੁਹਾਨੂੰ ਭਾਵੁਕ ਕਰ ਦੇਣਗੀਆਂ, ਕਿਉਂਕਿ ਗੁਰਜੋਤ ਵਾਂਗ ਹਰ ਨੌਜਵਾਨ ਵਿੱਚ ਇੱਕ ਅਜਿਹੀ ਅੱਗ ਹੁੰਦੀ ਹੈ ਜੋ ਉਸ ਨੂੰ ਅੱਗੇ ਵਧਾਉਂਦੀ ਹੈ। ਉਸ ਨੇ ਆਪਣੇ ਬਿਜ਼ਨਸ ਨੂੰ ਵਧਾਉਣ ਲਈ ਆਨਲਾਈਨ ਕੋਰਸ ਕੀਤੇ ਅਤੇ ਸਿੱਖਿਆ ਕਿ ਕਿਵੇਂ ਮਾਰਕੀਟਿੰਗ ਕਰਨੀ ਹੈ। ਇਹ ਸਭ ਉਸ ਨੂੰ ਇੱਕ ਵੱਡੇ ਮੌਕੇ ਵੱਲ ਲੈ ਗਿਆ ਜੋ ਅੱਗੇ ਹੈਰਾਨ ਕਰਨ ਵਾਲਾ ਹੈ। ਗੁਰਜੋਤ ਨੇ ਆਪਣੇ ਫੂਡ ਸਟਾਲ ਨੂੰ ਵਧਾਉਣ ਲਈ ਬਹੁਤ ਮਿਹਨਤ ਕੀਤੀ ਅਤੇ ਧੀਰੇ-ਧੀਰੇ ਉਸਨੇ ਇੱਕ ਛੋਟੀ ਜਿਹੀ ਰੈਸਟੋਰੈਂਟ ਖੋਲ੍ਹ ਲਈ, ਜਿੱਥੇ ਉਹ ਪੰਜਾਬੀ ਫੂਡ ਨਾਲ-ਨਾਲ ਕੈਨੇਡੀਅਨ ਟਵਿਸਟ ਵਾਲੇ ਡਿਸ਼ ਵੇਚਦਾ ਸੀ। ਉਸ ਨੂੰ ਯਾਦ ਹੈ ਉਹ ਪਹਿਲਾ ਦਿਨ ਜਦੋਂ ਰੈਸਟੋਰੈਂਟ ਖੁੱਲ੍ਹਿਆ ਅਤੇ ਸਿਰਫ 5 ਗਾਹਕ ਆਏ। ਉਹ ਨਿਰਾਸ਼ ਹੋ ਗਿਆ, ਪਰ ਉਸਨੇ ਹਾਰ ਨਾ ਮੰਨੀ। ਉਸਨੇ ਸੋਸ਼ਲ ਮੀਡੀਆ ਤੇ ਪ੍ਰਮੋਟ ਕੀਤਾ ਅਤੇ ਲੋਕਾਂ ਨੂੰ ਆਕਰਸ਼ਿਤ ਕੀਤਾ। ਇੱਕ ਵਾਰ ਇੱਕ ਫੂਡ ਬਲੌਗਰ ਆਇਆ ਅਤੇ ਉਸਨੇ ਗੁਰਜੋਤ ਦੇ ਬਟਰ ਚਿਕਨ ਨੂੰ ਬਹੁਤ ਪਸੰਦ ਕੀਤਾ। ਫਿਰ ਉਸਨੇ ਆਪਣੇ ਬਲੌਗ ਵਿੱਚ ਲਿਖਿਆ, ਜਿਸ ਨਾਲ ਗਾਹਕ ਵੱਧ ਗਏ। ਗੁਰਜੋਤ ਨੇ ਆਪਣੇ ਕਰਮਚਾਰੀਆਂ ਨੂੰ ਵੀ ਪੰਜਾਬੀ ਨੌਜਵਾਨ ਰੱਖੇ ਜੋ ਨਵੇਂ ਆਏ ਸਨ ਅਤੇ ਉਹਨਾਂ ਨੂੰ ਸਿਖਲਾਈ ਦਿੱਤੀ। ਉਸ ਨੂੰ ਯਾਦ ਆਉਂਦੀ ਸੀ ਆਪਣੀ ਮਾਂ ਦੀ ਗੱਲ ਜੋ ਕਹਿੰਦੀ ਸੀ ਕਿ ਬੇਟਾ, ਹਮੇਸ਼ਾ ਦੂਜਿਆਂ ਨੂੰ ਮਦਦ ਕਰ, ਅਤੇ ਉਸਨੇ ਉਹੀ ਕੀਤਾ। ਪਰ ਫਿਰ ਇੱਕ ਵੱਡੀ ਮੁਸੀਬਤ ਆਈ ਜਦੋਂ ਕੋਵਿਡ ਨੇ ਸਭ ਕੁਝ ਬੰਦ ਕਰ ਦਿੱਤਾ। ਰੈਸਟੋਰੈਂਟ ਬੰਦ ਹੋ ਗਿਆ ਅਤੇ ਗੁਰਜੋਤ ਨੂੰ ਲੱਗਾ ਕਿ ਸਭ ਖਤਮ ਹੋ ਗਿਆ। ਉਹ ਰੋਇਆ ਵੀ ਬਹੁਤ, ਪਰ ਫਿਰ ਉਸਨੇ ਆਨਲਾਈਨ ਡਿਲੀਵਰੀ ਸ਼ੁਰੂ ਕੀਤੀ ਅਤੇ ਲੋਕਾਂ ਨੂੰ ਘਰ ਤੱਕ ਖਾਣਾ ਪਹੁੰਚਾਉਣ ਲੱਗ ਪਿਆ। ਇਹ ਵੇਲਾ ਉਸ ਲਈ ਟਰਨਿੰਗ ਪੁਆਇੰਟ ਸੀ, ਕਿਉਂਕਿ ਉਸਨੇ ਸਿੱਖਿਆ ਕਿ ਕਿਵੇਂ ਬਦਲਾਵ ਨੂੰ ਅਪਣਾਉਣਾ ਹੈ। ਧੀਰੇ-ਧੀਰੇ ਉਸਨੇ ਆਪਣੇ ਬਿਜ਼ਨਸ ਨੂੰ ਚੇਨ ਵਿੱਚ ਬਦਲ ਲਿਆ ਅਤੇ ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬ੍ਰਾਂਚ ਖੋਲ੍ਹ ਲਈਆਂ।
ਉਸ ਨੂੰ ਯਾਦ ਹੈ ਉਹ ਦਿਨ ਜਦੋਂ ਉਸਨੇ ਪਹਿਲੀ ਵਾਰ ਆਪਣੇ ਬੈਂਕ ਅਕਾਊਂਟ ਵਿੱਚ 1 ਮਿਲੀਅਨ ਡਾਲਰ ਵੇਖੇ ਅਤੇ ਉਹ ਰੋ ਪਿਆ, ਕਿਉਂਕਿ ਉਸ ਨੂੰ ਆਪਣੇ ਪਿਤਾ ਜੀ ਦੀ ਯਾਦ ਆ ਗਈ, ਜਿਨ੍ਹਾਂ ਨੇ ਜ਼ਮੀਨ ਵੇਚੀ ਸੀ। ਇਹ ਕਹਾਣੀ ਤੁਹਾਨੂੰ ਪ੍ਰੇਰਿਤ ਕਰੇਗੀ, ਕਿਉਂਕਿ ਗੁਰਜੋਤ ਨੇ ਨਾ ਸਿਰਫ ਪੈਸੇ ਕਮਾਏ ਬਲਕਿ ਆਪਣੇ ਕਮਿਊਨਿਟੀ ਨੂੰ ਵੀ ਮਦਦ ਕੀਤੀ। ਉਸ ਨੇ ਛੋਟੇ ਨੌਜਵਾਨਾਂ ਲਈ ਵਰਕਸ਼ਾਪ ਚਲਾਏ ਅਤੇ ਉਹਨਾਂ ਨੂੰ ਬਿਜ਼ਨਸ ਸਿਖਾਇਆ। ਪਰ ਅਸਲ ਸੱਚ ਅਜੇ ਵੀ ਬਾਕੀ ਹੈ, ਜੋ ਤੁਹਾਨੂੰ ਹੈਰਾਨ ਕਰ ਦੇਵੇਗਾ, ਕਿਉਂਕਿ ਗੁਰਜੋਤ ਦੀ ਸਫਲਤਾ ਪਿੱਛੇ ਇੱਕ ਵੱਡਾ ਰਾਜ਼ ਹੈ ਜੋ ਉਸਨੇ ਕਿਸੇ ਨੂੰ ਨਹੀਂ ਦੱਸਿਆ। ਉਹ ਰਾਜ਼ ਹੈ ਉਸ ਦੀ ਇੱਕ ਗੁਪਤ ਪ੍ਰੋਜੈਕਟ ਜਿਸ ਨੇ ਉਸ ਨੂੰ ਕਰੋੜਪਤੀ ਬਣਾਇਆ। ਗੁਰਜੋਤ ਦੀ ਸਫਲਤਾ ਵਿੱਚ ਇੱਕ ਵੱਡਾ ਟਵਿਸਟ ਆਇਆ ਜਦੋਂ ਉਸਨੇ ਆਪਣੇ ਰੈਸਟੋਰੈਂਟ ਚੇਨ ਨੂੰ ਵਧਾਉਣ ਲਈ ਇੱਕ ਨਵੀਂ ਆਈਡੀਆ ਸੋਚੀ। ਉਸਨੇ ਵੇਖਿਆ ਕਿ ਕੈਨੇਡਾ ਵਿੱਚ ਪੰਜਾਬੀ ਭੋਜਨ ਦੀ ਮੰਗ ਵਧ ਰਹੀ ਹੈ, ਪਰ ਲੋਕਾਂ ਨੂੰ ਆਸਾਨੀ ਨਾਲ ਨਹੀਂ ਮਿਲਦਾ। ਤਾਂ ਉਸਨੇ ਇੱਕ ਐਪ ਬਣਾਉਣ ਦੀ ਸੋਚੀ ਜਿੱਥੇ ਲੋਕ ਆਨਲਾਈਨ ਆਰਡਰ ਕਰ ਸਕਣ ਅਤੇ ਘਰ ਬੈਠੇ ਪੰਜਾਬੀ ਖਾਣਾ ਮੰਗਵਾ ਸਕਣ। ਪਰ ਉਸ ਕੋਲ ਟੈਕਨਾਲੋਜੀ ਦੀ ਜਾਣਕਾਰੀ ਨਹੀਂ ਸੀ। ਤਾਂ ਉਸਨੇ ਆਪਣੇ ਇੱਕ ਕਾਲਜ ਦੋਸਤ ਨੂੰ ਮਿਲਿਆ ਜੋ IT ਵਿੱਚ ਸੀ ਅਤੇ ਉਹਨਾਂ ਨੇ ਪਾਰਟਨਰਸ਼ਿਪ ਕੀਤੀ। ਉਹਨਾਂ ਨੇ ਰਾਤ ਦਿਨ ਮਿਹਨਤ ਕੀਤੀ ਅਤੇ ਐਪ ਲਾਂਚ ਕੀਤੀ, ਜਿਸ ਨੂੰ ਨਾਂ ਦਿੱਤਾ ਪੰਜਾਬ ਫਲੇਵਰਸ। ਪਹਿਲਾਂ ਤਾਂ ਡਾਊਨਲੋਡਰਸ ਘੱਟ ਸਨ, ਪਰ ਗੁਰਜੋਤ ਨੇ ਮਾਰਕੀਟਿੰਗ ਤੇ ਫੋਕਸ ਕੀਤਾ ਅਤੇ ਇੰਸਟਾਗ੍ਰਾਮ ਤੇ ਵੀਡੀਓਜ਼ ਬਣਾਏ ਜਿੱਥੇ ਉਹ ਆਪਣੇ ਖਾਣੇ ਦੀਆਂ ਰੈਸਿਪੀਆਂ ਸਾਂਝੀਆਂ ਕਰਦਾ ਸੀ। ਲੋਕਾਂ ਨੂੰ ਉਸ ਦੀ ਸਟੋਰੀ ਪਸੰਦ ਆਈ ਅਤੇ ਧੀਰੇ ਧੀਰੇ ਐਪ ਪਪੂਲਰ ਹੋ ਗਈ। ਇੱਕ ਵਾਰ ਇੱਕ ਵੱਡੇ ਇਨਵੈਸਟਰ ਨੇ ਉਸ ਨੂੰ ਮਿਲਿਆ ਅਤੇ ਕਿਹਾ ਕਿ ਤੇਰੀ ਐਪ ਵਿੱਚ ਪੋਟੈਂਸ਼ੀਅਲ ਹੈ ਅਤੇ ਉਸ ਨੇ ਫੰਡਿੰਗ ਦਿੱਤੀ, ਜਿਸ ਨਾਲ ਗੁਰਜੋਤ ਨੇ ਆਪਣੇ ਬਿਜ਼ਨਸ ਨੂੰ ਵੱਡੇ ਲੈਵਲ ਤੇ ਲੈ ਗਿਆ। ਉਸ ਨੂੰ ਯਾਦ ਹੈ ਉਹ ਪਲ ਜਦੋਂ ਉਸਨੇ ਆਪਣੇ ਘਰ ਵਾਪਸ ਜਾ ਕੇ ਪਿਤਾ ਜੀ ਨੂੰ ਨਵਾਂ ਘਰ ਖਰੀਦ ਕੇ ਦਿੱਤਾ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਵੇਖੀ। ਪਰ ਅਸਲ ਸੱਚ ਇਹ ਹੈ ਕਿ ਗੁਰਜੋਤ ਨੇ ਆਪਣੇ ਬਿਜ਼ਨਸ ਵਿੱਚ ਇੱਕ ਗੁਪਤ ਰੈਸਿਪੀ ਵਰਤੀ ਜੋ ਉਸ ਦੀ ਨਾਨੀ ਜੀ ਨੇ ਦੱਸੀ ਸੀ ਅਤੇ ਉਸ ਨੇ ਉਸ ਨੂੰ ਮਾਡਰਨ ਟਵਿਸਟ ਨਾਲ ਪੇਸ਼ ਕੀਤਾ, ਜਿਸ ਨਾਲ ਲੋਕ ਪਾਗਲ ਹੋ ਗਏ। ਇਹ ਰਾਜ਼ ਤੁਹਾਨੂੰ ਹੈਰਾਨ ਕਰ ਦੇਵੇਗਾ, ਕਿਉਂਕਿ ਉਹ ਰੈਸਿਪੀ ਨਹੀਂ ਸੀ ਕੋਈ ਆਮ, ਬਲਕਿ ਇੱਕ ਪੁਰਾਣੀ ਪੰਜਾਬੀ ਵਿਰਾਸਤ ਜੋ ਉਸਨੇ ਸੰਭਾਲੀ ਅਤੇ ਵਪਾਰ ਵਿੱਚ ਬਦਲੀ। ਗੁਰਜੋਤ ਨੇ ਨਾ ਸਿਰਫ ਪੈਸੇ ਕਮਾਏ ਬਲਕਿ ਆਪਣੇ ਕਲਚਰ ਨੂੰ ਵੀ ਪ੍ਰਮੋਟ ਕੀਤਾ। ਉਸਨੇ ਛੋਟੇ ਬਿਜ਼ਨਸ ਓਨਰਾਂ ਨੂੰ ਮਦਦ ਕੀਤੀ ਅਤੇ ਉਹਨਾਂ ਨੂੰ ਆਪਣੀ ਐਪ ਵਿੱਚ ਜੋੜਿਆ। ਇਹ ਕਹਾਣੀ ਤੁਹਾਨੂੰ ਸਿਖਾਏਗੀ ਕਿ ਮਿਹਨਤ ਅਤੇ ਨਵੀਂ ਸੋਚ ਨਾਲ ਕੁਝ ਵੀ ਸੰਭਵ ਹੈ। ਗੁਰਜੋਤ ਦੀ ਕਹਾਣੀ ਵਿੱਚ ਹੁਣ ਇੱਕ ਵੱਡਾ ਰਾਜ਼ ਖੁੱਲ੍ਹਣ ਵਾਲਾ ਹੈ ਜੋ ਤੁਹਾਨੂੰ ਸੱਚਮੁੱਚ ਹੈਰਾਨ ਕਰ ਦੇਵੇਗਾ। ਜਦੋਂ ਉਸਨੇ ਆਪਣੀ ਐਪ ਨੂੰ ਸਫਲ ਬਣਾਇਆ ਤਾਂ ਉਸ ਨੂੰ ਇੱਕ ਵੱਡੀ ਕੰਪਨੀ ਨੇ ਖਰੀਦਣ ਦੀ ਆਫਰ ਕੀਤੀ ਅਤੇ ਉਸਨੇ ਉਹ ਆਫਰ ਮੰਨ ਲਈ, ਜਿਸ ਨਾਲ ਉਹ ਰਾਤੋਂ ਰਾਤ ਕਰੋੜਪਤੀ ਬਣ ਗਿਆ।
ਪਰ ਅਸਲ ਸੱਚ ਇਹ ਹੈ ਕਿ ਉਸ ਨੇ ਉਹ ਪੈਸੇ ਨਾ ਆਪਣੇ ਲਈ ਰੱਖੇ, ਬਲਕਿ ਆਪਣੇ ਪਿੰਡ ਵਿੱਚ ਇੱਕ ਸਕੂਲ ਬਣਾਉਣ ਲਈ ਵਰਤੇ ਅਤੇ ਨੌਜਵਾਨਾਂ ਲਈ ਟ੍ਰੇਨਿੰਗ ਸੈਂਟਰ ਖੋਲ੍ਹਿਆ। ਉਹ ਚਾਹੁੰਦਾ ਸੀ ਕਿ ਹੋਰ ਨੌਜਵਾਨ ਵੀ ਉਸ ਵਾਂਗ ਸਫਲ ਹੋਣ ਅਤੇ ਪੰਜਾਬ ਨੂੰ ਮਜ਼ਬੂਤ ਬਣਾਉਣ। ਉਸ ਨੂੰ ਯਾਦ ਹੈ ਉਹ ਦਿਨ ਜਦੋਂ ਉਹ ਪਿੰਡ ਵਾਪਸ ਆਇਆ ਅਤੇ ਸਭ ਨੇ ਉਸ ਨੂੰ ਵਧਾਈ ਦਿੱਤੀ, ਪਰ ਉਸ ਨੇ ਕਿਹਾ ਕਿ ਇਹ ਸਫਲਤਾ ਮੇਰੀ ਨਹੀਂ, ਸਭ ਦੀ ਹੈ। ਇਹ ਰਾਜ਼ ਤੁਹਾਨੂੰ ਭਾਵੁਕ ਕਰ ਦੇਵੇਗਾ, ਕਿਉਂਕਿ ਗੁਰਜੋਤ ਨੇ ਪੈਸੇ ਨੂੰ ਨਹੀਂ ਬਲਕਿ ਮਨੁੱਖਤਾ ਨੂੰ ਅਹਿਮੀਅਤ ਦਿੱਤੀ। ਉਸ ਨੇ ਆਪਣੇ ਅਨੁਭਵ ਨੂੰ ਕਿਤਾਬ ਵਿੱਚ ਲਿਖਿਆ ਅਤੇ ਲੋਕਾਂ ਨੂੰ ਪ੍ਰੇਰਿਤ ਕੀਤਾ। ਹੁਣ ਉਹ ਕੈਨੇਡਾ ਵਿੱਚ ਰਹਿ ਕੇ ਵੀ ਪੰਜਾਬ ਨਾਲ ਜੁੜਿਆ ਹੋਇਆ ਹੈ ਅਤੇ ਹਰ ਸਾਲ ਵਾਪਸ ਆ ਕੇ ਨੌਜਵਾਨਾਂ ਨੂੰ ਮੋਟੀਵੇਟ ਕਰਦਾ ਹੈ। ਇਹ ਕਹਾਣੀ ਸਿਖਾਉਂਦੀ ਹੈ ਕਿ ਸਫਲਤਾ ਤਾਂ ਆਉਂਦੀ ਹੈ, ਪਰ ਉਸ ਨੂੰ ਸਾਂਝਾ ਕਰਨ ਨਾਲ ਵੱਡੀ ਹੁੰਦੀ ਹੈ। ਗੁਰਜੋਤ ਵਾਂਗ ਜੇ ਤੁਸੀਂ ਵੀ ਮਿਹਨਤ ਕਰੋ ਤਾਂ ਕੁਝ ਵੀ ਅਸੰਭਵ ਨਹੀਂ। ਇਸ ਕਹਾਣੀ ਦਾ ਮੋਰਲ ਇਹ ਹੈ ਕਿ ਹਮੇਸ਼ਾ ਆਪਣੇ ਜੜ੍ਹਾਂ ਨੂੰ ਨਾ ਭੁੱਲੋ ਅਤੇ ਸਫਲਤਾ ਨੂੰ ਦੂਜਿਆਂ ਨਾਲ ਸਾਂਝਾ ਕਰੋ, ਕਿਉਂਕਿ ਅਸਲ ਅਮੀਰੀ ਪੈਸੇ ਵਿੱਚ ਨਹੀਂ ਬਲਕਿ ਦਿਲ ਵਿੱਚ ਹੁੰਦੀ ਹੈ। ਸੁਣਨ ਵਾਲਿਆਂ ਲਈ ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਜ਼ਿੰਦਗੀ ਵਿੱਚ ਸੰਘਰਸ਼ ਆਉਂਦੇ ਹਨ, ਪਰ ਉਹਨਾਂ ਨੂੰ ਮੌਕੇ ਵਜੋਂ ਵੇਖੋ ਅਤੇ ਹਮੇਸ਼ਾ ਪ੍ਰੇਰਿਤ ਰਹੋ, ਤਾਂ ਤੁਸੀਂ ਵੀ ਆਪਣੇ ਸੁਪਨੇ ਪੂਰੇ ਕਰ ਸਕੋਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।